ਆਪਦੀਆਂ ਧੀਆਂ ਭੈਣਾਂ ਦੇ ਸੌਦੇ ਕਰਦੇ ਹੋਣਗੇ ਯਾਰ? ਬਲਕਾਰ ਸਿੱਧੂ ਕਿਤੇ ਨਾ ਕਿਤੇ ਸੱਚ ਬੋਲਿਆ? ਜਿਹੜੇ ਕੁੱਤੇ ਆ, ਜਿਹੜੀਆਂ ਭੇਡਾਂ ਸੌਦੇ ਕਰਦੀਆਂ, ਬਲਕਾਰ ਨੂੰ ਸਾਰੇ ਪੰਜਾਬੀ ਉਹ ਜਿਹੇ ਲੱਗੇ, ਉਹਦਾ ਵਹਿਮ ਆ ਇਹ। ਅੰਨ੍ਹੀ ਦੇ ਪੈਰਾਂ ਥੱਲੇ ਬਟੇਰ ਆ ਕੇ ਕਹਿੰਦੀ ਮੈਂ ਤਾਂ ਸ਼ਿਕਾਰ ਕਰਕੇ ਰੋਟੀ ਖਾਨੀ ਆ। ਇਹ ਵਹਿਮ ਆ ਜੀ। ਇੱਥੇ ਕੱਲੇ ਕੱਲੇ ਮੋੜ ਤੇ ਪਾਥੀਆਂ ਪਈਆਂ ਤੇ 27 ਦੇ ਵਿੱਚ ਲੋਕ ਮੂੰਹਾਂ ਤੇ ਮਾਰ-ਮਾਰ ਜਵਾਬ ਦੇਣਗੇ ਜਿਹੜੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਣ ਦੀਆਂ ਗੱਲਾਂ ਕਰਦੇ ਆ ਉਹਨਾਂ ਨੂੰ।
ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਤੇ ਇਹ ਔਰਤਾਂ ਵਾਸਤੇ ਇਹਨਾਂ ਦੀ ਸੋਚ ਕੀ ਹੈ? ਇਹ ਦੇਖੋ ਕਿੱਡੀ ਭੈੜੀ ਮਾਨਸਿਕਤਾ ਹੈ ਬਲਕਾਰ ਸਿੱਧੂ ਦੀ।
ਹਿਸਾਬ ਦੀ ਬੋਲ ਬਾਣੀ ਆ ਇਹਨਾਂ ਦੇ ਐਮਐਲਏ ਦੀ। ਆ ਜਿੱਥੋਂ ਤੋਂ ਲੈ ਕੇ ਵੇਖ ਲਓ, ਉਹਨਾਂ ਦੇ ਜਿੰਨੇ ਐਮਐਲਏ ਆ ਸਾਰੇ 92 ਦੇ ਵਿੱਚੋਂ 70 72 ਦੇ ਉੱਤੇ ਜਿਨ੍ਹਾਂ ਦੇ ਰੇਪ ਦੇ ਕੇਸ ਚੱਲਦੇ ਆ।
ਔਰ ਮਨਿੰਦਰ ਉਹ ਮਾਂ ਨੇ ਜੰਮਿਆ, ਮੈਂ ਤਾਰਾ ਜੀ ਦਾਅਵੇ ਨਾਲ ਕਹਿਣਾ ਵੀ ਮੈਂ ਸ਼ਾਇਦ ਕਿਤੇ ਨਾ ਕਿਤੇ ਆਪਦੇ ਭਲੀ ਮੈਂ ਕਰ ਗਿਆ ਹੂੰ ਕਿਤੇ ਨਾ ਕਿਤੇ ਜ਼ਿੰਦਗੀ 'ਚ ਕੋਈ ਇੱਧਰ ਉੱਧਰ ਦੀ ਗੱਲ। ਮਨਿੰਦਰ ਨੇ ਅੱਜ ਤੱਕ 12 ਸਾਲ ਦਾ ਮੇਰਾ ਉਹਦੇ ਨਾਲ ਵਿਹਾਰ ਆ ਜੀ, ਮਨਿੰਦਰ ਨੇ ਕਿਸੇ ਦਾ ਪਾਣੀ ਵੀ ਪੀਤਾ ਹੋਵੇ ਨਾ, ਆਪਾਂ ਛਿੱਤਰ ਮਾਰਨ ਨੂੰ ਤਿਆਰ ਆਪਦੇ ਮੂੰਹ ਤੇ। ਸਭ ਤੋਂ ਪਹਿਲਾਂ ਪੁਲਿਸ ਸਟੇਸ਼ਨ ਦੇ ਕੋਲੇ ਇੱਕ ਛਤਰੀ ਆ, 20 ਮੁੰਡੇ ਸਵੇਰੇ ਖੜਦੇ ਆ ਜੀ ਨਸ਼ਾ। ਉਸ ਤੋਂ ਬਾਅਦ ਬੱਸ ਸਟੈਂਡ ਦੇ ਉੱਤੇ ਨਾਲ ਦੁਕਾਨਾਂ, ਜਿਹੜਾ ਸ਼ੈੱਡ ਆ, ਸ਼ੈੱਡ ਤੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਗੋਲੀਆਂ ਦਾ ਲੈਣ ਚਲਾਉਂਦਾ। ਨਹਿਰੂ ਪਾਰਕ ਆ, ਦਾਣਾ ਮੰਡੀ ਆ, ਸਟੇਡੀਅਮ ਆ, ਪਲੇਟੀ ਆ, ਕੇਲਿਆਂ ਵਾਲੀ ਫੈਕਟਰੀ ਆ, ਵਾਲਮੀਕ ਕਲੋਨੀ ਆ, ਸਾਰੇ ਥਾਂ ਨਸ਼ੇ ਦਾ ਕਾਰੋਬਾਰ ਹੁੰਦਾ। ਹੋਰ ਸੁਣ ਲਓ, ਆ ਛੱਜ ਘਾਲਾ ਮਹੱਲੇ ਦੇ ਨਾਲ ਇੱਕ ਨਵੀਂ ਆਬਾਦੀ ਆ, ਮੇਰੇ ਵੱਡੇ ਬਾਈ ਜੀ ਦਾ ਘਰ ਆ। ਮੈਂ 20 ਮੁੰਡੇ ਉੱਥੇ 20 ਮੁੰਡਿਆਂ ਨੂੰ ਘੱਟੋ ਘੱਟ ਕਿਹਾ, ਮੈਂ ਕਿਹਾ ਨਾ ਪੁੱਤ ਐਂ ਨਾ ਲਾਇਆ ਕਰੋ ਯਾਰ, ਬਾਂਹ ਫੜ ਕੇ ਤੁਰੇ ਜਾਂਦੇ, ਟੀਕਾ ਲਾਉਂਦੇ ਜਾਂਦੇ ਆ ਜੀ। ਕਿਹਨੇ ਰੋਕਿਆ? ਰਹੇ ਆ ਸਾਡੇ ਦੇਸ਼ 'ਚ ਵੀ ਰਹੇ ਆ, ਉਹ ਅੱਜ ਵੀ ਹੈਗੇ ਆ। ਅੰਗਰੇਜ਼ਾਂ ਦੇ ਟੱਟੂ ਸੀ ਨਾ, ਉਹਨਾਂ ਨੂੰ ਸਰਮਾਏਦਾਰੀਆਂ ਮਿਲ ਗਈਆਂ। ਅੱਜ ਉਹ ਹੈਗੇ ਆ ਜਿਹੜੇ ਇਹਨਾਂ ਦੇ ਦਲਾਲ ਆ, ਆਪਦੀਆਂ ਧੀਆਂ ਭੈਣਾਂ ਦੇ ਸੌਦੇ ਕਰਦੇ ਹੋਣਗੇ ਯਾਰ? ਬਲਕਾਰ ਸਿੱਧੂ ਕਿਤੇ ਨਾ ਕਿਤੇ ਸੱਚ ਬੋਲਿਆ? ਜਿਹੜੇ ਕੁੱਤੇ ਆ, ਜਿਹੜੀਆਂ ਭੇਡਾਂ ਸੌਦੇ ਕਰਦੀਆਂ, ਬਲਕਾਰ ਨੂੰ ਸਾਰੇ ਪੰਜਾਬੀ ਉਹ ਜਿਹੇ ਲੱਗੇ, ਉਹਦਾ ਵਹਿਮ ਆ ਇਹ। ਸਾਰੇ ਵਰਕਰ ਆਮ ਆਦਮੀ ਪਾਰਟੀ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਵੀ ਵਰਕਰ ਖੜੇ ਆ ਜਿਹੜੇ ਮਾਂ ਦਾ ਦੁੱਧ ਪੀਂਦੇ ਆ, ਇਮਾਨਦਾਰੀ ਦੀ ਕਮਾਉਂਦੇ ਆ, ਇਮਾਨਦਾਰੀ ਦੀ ਖਾਂਦੇ ਆ। ਉਹ ਕਿਸੇ ਉਮੀਦ ਤੇ ਖੜੇ ਆ ਵੀ ਸ਼ਾਇਦ ਸੁਧਾਰ ਹੋ ਜੇ, ਸ਼ਾਇਦ ਸੁਧਾਰ ਹੋ ਜੇ। ਪਤਾ ਕੀ ਗੱਲ ਕਹਿੰਦੇ ਆ ਵੀ 70 ਸਾਲ ਦਾ ਗੰਦ। ਤਾਰਾ ਜੀ, ਮੇਰੇ ਘਰੇ ਰੂੜੀ ਲੱਗੀ ਆ, ਮੈਂ ਮੁੱਠੀ ਤਾਂ ਚੱਕਾਂ ਵਿੱਚੋਂ ਇੱਕ ਵਾਰ, ਰੂੜੀ ਤਾਂ ਫੇਰ ਹੀ ਚੱਕੀ ਜਾਊ। ਇਹਨਾਂ ਨੇ ਤਾਂ ਰੂੜੀ ਤੇ ਦੋ ਰੂੜੀਆਂ ਲਾਤੀਆਂ, ਪੰਜਾਬ ਨੂੰ ਕਰਜ਼ਾਈ ਕਰਤਾ।
ਨਹੀਂ, 2012 ਦੇ ਵਿੱਚ maninderjeet sidhu ਨੇ ਖੁਦ ਜਾ ਕੇ ਘਰਾਂ ਦੇ ਵਿੱਚ ਮੈਂਬਰਸ਼ਿਪ ਬਣਾਈ ਸੀ ਆਮ ਆਦਮੀ ਪਾਰਟੀ ਦੀ, ਖੜੀ ਕੀਤੀ ਆ ਮਨਿੰਦਰ ਆਗਿਆ ਨੇ।
ਅਸੀਂ ਪਰਿਵਾਰ ਜੋੜੋ ਮੁਹਿੰਮ ਤੋਰੀ ਸੀ ਜੀ। ਮੈਂ ਸੀ, maninderjeet sidhu ਸੀ, ਸਾਡੇ ਹੋਰ ਵੀਰ ਸੀ ਗੁਰਪ੍ਰੀਤ ਸਿੰਘ, ਹੋਰ ਬਹੁਤ ਸਾਡੇ ਨਾਲ ਵੀਰ ਸੀਗੇ ਸਾਡੇ, ਜਿਵੇਂ ਕੋਠੇ ਚੋਂ ਬੱਲਾ ਗਿੱਲ ਸਾਡੇ, ਮੈਂ ਸੋਨੀ ਕਾਂਸਲ ਜੀ ਹੋ ਗਏ, ਅਮਨਦੀਪ ਕਾਲਾ, ਜਸ਼ਨ ਜੀ, ਸੁੱਖੀ ਸ਼ਰਮਾ, ਅਸੀਂ ਬੜੇ ਪੁਰਾਣੇ ਮੈਂਬਰ ਸੀਗੇ। ਡਾਕਟਰ ਰਮਨ ਸੀਗੇ ਸਾਡੇ ਨਾਲ ਜੀ, ਮੰਟੂ ਮਿੱਤਲ ਜੀ ਸੀਗੇ, ਬਲਜੀਤ ਢੱਲਾ ਜੀ, ਸਾਰਿਆਂ ਨੇ ਬਹੁਤ ਕੰਮ ਕੀਤਾ ਸੀ ਜੀ। ਇਹ ਪਤਾ ਕੀ ਹੋਇਆ ਜੀ, ਕਹਿੰਦੇ ਨਾ ਪਲਾਟ ਤਾਂ ਖਰੀਦਦਾ ਦਾਦਾ, ਨਿਉਆਂ ਭਰੀਆਂ ਪਿਓ ਨੇ, ਤੇ ਪੁੱਤ ਕੋਠੀ ਪਾ ਕੇ ਕਹਿੰਦਾ ਮੈਂ ਕੋਠੀ ਪਾਤੀ। ਇਹ ਪਾਰਟੀ ਬਣਾਈ ਕਿਹਨਾਂ ਨੇ ਸੀ?
ਕੀ ਮਤਲਬ ਬਣੀ ਬਣਾਈ ਤੇ ਮਿਲ ਗਈ।
ਸਮਝੇ, ਬਣੀ ਬਣਾਈ ਮਿਲੀ ਆ ਜੀ। ਅੰਨ੍ਹੀ ਦੇ ਪੈਰਾਂ ਥੱਲੇ ਬਟੇਰ ਆ ਕੇ ਕਹਿੰਦੀ ਮੈਂ ਤਾਂ ਸ਼ਿਕਾਰ ਕਰਕੇ ਰੋਟੀ ਖਾਨੀ ਆ। ਇਹ ਵਹਿਮ ਆ ਜੀ। ਉਹ ਪੰਜਾਬੀ ਲੋਕ ਆ। ਮੈਂ ਤਾਰਾ ਜੀ ਤੁਹਾਨੂੰ ਕਿਹਾ, ਹੋਰ ਦਿੱਲੀ 'ਚ ਨਜ਼ਾਰਾ ਦੇਖਿਆ ਨਹੀਂ?
ਜੇ ਤੁਹਾਡੇ ਵਿਕਾਸ ਸੀ, ਦਿੱਲੀ ਵਾਲਾ ਮਾਡਲ ਲੈ ਕੇ ਆਉਣੇ ਹੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਡੇ ਤਾਂ ਬੰਗਲਾਦੇਸ਼ ਵਾਲਾ ਮਾਡਲ ਲਿਆਓ, ਦਿੱਲੀ ਵਾਲਾ ਨਾ ਲਿਆਓ। ਦਿੱਲੀ ਦਾ ਮਾਡਲ ਸੀ, ਕਿੱਧਰ ਗਈ ਸਰਕਾਰ ਤੁਹਾਡੀ? ਕੀ ਕਰਤਾ ਤੁਹਾਡੀ ਸਰਕਾਰ ਨੇ ਦਿੱਲੀ ਦੇ ਵਿੱਚ? ਹੁਣ ਦਿੱਲੀ 'ਚ ਬਚ ਕੇ, ਦਿੱਲੀ 'ਚ ਕਿਵੇਂ ਬਚ ਕੇ? ਦਿੱਲੀ 'ਚ ਸ਼ਹਿਰ 'ਚ ਪਾਥੀਆਂ ਨਹੀਂ ਮਿਲਦੀਆਂ, ਇੱਥੇ ਕੱਲੇ ਕੱਲੇ ਮੋੜ ਤੇ ਪਾਥੀਆਂ ਪਈਆਂ। ਤੇ 27 ਦੇ ਵਿੱਚ ਲੋਕ ਮੂੰਹਾਂ ਤੇ ਮਾਰ ਮਾਰ ਜਵਾਬ ਦੇਣਗੇ ਜਿਹੜੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਣ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ।
ਇਹੀ ਆਮ ਆਦਮੀ ਪਾਰਟੀ ਕਹਿੰਦੀ ਸੀ ਸੁਖਬੀਰ ਬਾਦਲ ਆਊ ਤਾਂ ਡਲੇ ਇਕੱਠੇ ਕਰਕੇ ਰੱਖੋ ਟਰੱਕ ਦੇ ਵਿੱਚ। ਇਹਨਾਂ ਨੂੰ ਇਹ ਨਹੀਂ ਪਤਾ ਸੀ 27 ਦੇ ਵਿੱਚ ਸਾਡੇ ਉਹ ਪੈਣਗੇ।
ਉਹ ਤਾਂ ਕਹਿੰਦੇ ਇਕੱਠੇ ਕਰ ਲਓ, ਲੋਕ ਪਹਿਲਾਂ ਕਰੀ ਬੈਠੇ ਹੁਣ। ਸੁਖਬੀਰ ਤਾਂ ਆਏ ਤੋਂ ਇਕੱਠੇ ਕਰ, ਲੋਕ ਤਾਂ ਰੱਖੀ ਬੈਠੇ ਆ। ਉਹ ਤਾਂ ਨਿੱਤ ਘਰ ਰਗੜ ਕੇ ਬਹਿ ਜਾਂਦੇ ਵੀ ਛੇਤੀ ਆ ਜਾ, ਉਹ ਤਾਂ ਲੱਭਦੇ ਫਿਰਦੇ ਆ ਕਿਹੜੇ ਕਿਹੜੇ ਕੰਮ ਹੋਏ ਆ। ਆ ਸਾਡੇ ਜੈਤੋ ਸ਼ਹਿਰ ਚ ਲਾ ਲਓ, ਇੱਥੇ ਰਿਕਸ਼ਾ ਰੇਹੜੀਆਂ ਵਾਲੇ ਦੇ ਯਾਰ 15-1500 ਦੀ ਪਰਚੀ ਕੱਟੀ ਗਈ। ਉਹ ਰੇਹੜੀ ਵਾਲਾ ਤੁਹਾਨੂੰ ਕੀ ਦੇ ਦੂਗਾ, ਜਿਹੜਾ ਖੁਦ ਵਿਚਾਰਾ ਆਪਦੇ ਬੱਚੇ ਲੈ ਕੇ ਪਤਾ ਨਹੀਂ ਕਿਵੇਂ ਟਾਈਮ ਪਾਸ ਕਰਦਾ ਸ਼ਾਮ ਨੂੰ 2-400 ਰੁਪਇਆ ਕਮਾ ਕੇ। ਫੱਕ ਸੀ ਸਾਡੇ ਜੀ, ਝੋਨੇ ਦੀ ਫੱਕ ਹੁੰਦੀ ਆ ਫੱਕ ਬਾਈ ਜੀ, ਉਹ ਗਰੀਬ ਲੋਕ ਇਕੱਠੀ ਕਰ ਲੈਂਦੇ ਆ, ਕਿਸਾਨ ਵੀਰਾਂ ਨੂੰ ਕਹਿ ਦਿੰਦੇ ਆ ਵੀ ਸਾਨੂੰ ਯਾਰ ਤੁਸੀਂ ਫੱਕ ਦੇ ਦਿਓ। ਜ਼ਿਮੀਂਦਾਰ, ਇੱਕ ਗੱਲ ਮੰਨਣੀ ਪਊ ਜੀ, ਜੀ ਸਾਡਾ ਵਪਾਰੀ ਦਾਨੀ ਹੈ ਨਾ, ਸਾਡੇ ਜ਼ਿਮੀਂਦਾਰ ਵੀ ਦਾਨੀ ਆ। ਸਾਡੇ ਪੰਜਾਬ ਦਾ ਹਰੇਕ ਵਰਗ, ਚਾਹੇ ਮਜ਼ਦੂਰ ਆ, ਮੁਲਾਜ਼ਮ, ਹਰੇਕ ਦਾਨ ਪੁੰਨ ਨਾਲ ਕਰਦਾ। ਸਾਡੇ ਕਿਸਾਨ ਵੀਰ ਕੀ ਕਰਦੇ ਸੀ, ਜਿਵੇਂ ਹੁਣ ਇੱਕ ਮੇਰੇ ਵਰਗਾ ਚਲੋ ਵੀ ਚਲਾ ਗਿਆ ਵੀ ਬਾਈ ਜੀ ਇਹ ਢੇਰੀ ਪਈ ਹੈ ਫੱਕ ਦੀ, ਮੈਂ ਲੈ ਜਾ। ਜ਼ਿਮੀਂਦਾਰ ਨੇ ਸੋਚਿਆ ਯਾਰ ਐਤਕੀ 70 ਮਣ ਵਾਲਾ 71 ਮਣ ਝੜ ਗਿਆ, ਇਹ ਚੱਕ ਲਾ ਯਾਰ। ਉਹਨਾਂ ਨੇ ਇਕੱਠੀ ਕਰ ਲਈ। ਤੇ ਜਿਹੜੀਆਂ ਭੇਡਾਂ ਇਹਨਾਂ ਦੀਆਂ ਜੀ ਸਾਰੇ ਸ਼ਹਿਰਾਂ ਦੇ ਵਿੱਚ, ਉਹਨਾਂ ਨੇ ਉਹ ਫੱਕ ਹੀ ਚੱਕ ਲਈ ਗਰੀਬਾਂ ਦੀ। ਫਿਰ ਉਹਦੇ ਲਈ ਸਾਡੇ ਪੱਤਰਕਾਰਾਂ ਨੂੰ, maninderjeet sidhu ਨੂੰ ਫੜਵਾਇਆ ਬਈ ਯਾਰ ਤੇਰਾ ਮੈਂ ਲੈਣ ਦੇਣ ਕਰਾ ਦਿੰਦਾ। ਔਰ ਮਨਿੰਦਰ ਉਹ ਮਾਂ ਨੇ ਜੰਮਿਆ, ਮੈਂ ਤਾਰਾ ਜੀ ਦਾਅਵੇ ਨਾਲ ਕਹਿਣਾ ਵੀ ਮੈਂ ਸ਼ਾਇਦ ਕਿਤੇ ਨਾ ਕਿਤੇ ਆਪਦੇ ਭਲੀ ਮੈਂ ਕਰ ਗਿਆ ਹੂੰ ਕਿਤੇ ਨਾ ਕਿਤੇ ਜ਼ਿੰਦਗੀ 'ਚ ਕੋਈ ਇੱਧਰ ਉੱਧਰ ਦੀ ਗੱਲ। ਮਨਿੰਦਰ ਨੇ ਅੱਜ ਤੱਕ 12 ਸਾਲ ਦਾ ਮੇਰਾ ਉਹਦੇ ਨਾਲ ਵਿਹਾਰ ਆ ਜੀ, ਮਨਿੰਦਰ ਨੇ ਕਿਸੇ ਦਾ ਪਾਣੀ ਵੀ ਪੀਤਾ ਹੋਵੇ ਨਾ, ਆਪਾਂ ਛਿੱਤਰ ਮਾਰਨ ਨੂੰ ਤਿਆਰ ਆਪਦੇ ਮੂੰਹ ਤੇ ਮੁੱਛਾਂ ਮਾਰਨ।
ਨਹੀਂ, ਜੇਕਰ ਪਾਣੀ ਪੀਤਾ ਹੁੰਦਾ ਜਾਂ ਪੈਸੇ ਲਏ ਹੁੰਦੇ, ਆਹ ਲੋਕ ਅੱਜ ਖੜ ਜਾਂਦੇ ਨਾਲ?
ਆਪਣੇ ਆਪ ਲੋਕ ਆਏ ਜੀ, ਲੋਕ ਆਪਣੇ ਆਪ ਆਏ ਆ।
ਆਹ ਲੋਕ ਖੜ ਜਾਂਦੇ? ਉਹ ਤਾਂ ਫਿਰ ਲੋਕਾਂ ਨੇ ਬਕਾਊ ਆ ਭਾਈ, ਅਸੀਂ ਨਹੀਂ ਨਾਲ ਜਾਂਦੇ ਦੇ।
ਤਾਰ ਜੀ ਕਹਿੰਦੇ ਹੁੰਦੇ ਨਾ ਕੁਝ ਬੰਦੇ ਦੀਆਂ ਮਜਬੂਰੀਆਂ, ਰਾਤ ਦੇ ਮੈਨੂੰ ਕੁਝ ਸਰਕਾਰੀ ਮੁਲਾਜ਼ਮਾਂ ਦੇ ਫੋਨ ਵੀ ਆਏ ਆ, ਵੱਡੇ ਅਹੁਦਿਆਂ ਤੇ ਵਿਰਾਜਮਾਨ ਆ। ਢੱਲਾ ਜੀ ਸਾਡੇ ਲਈ ਸੇਵਾ ਹੋਈ, ਸਾਡੇ ਤੋਂ ਕੋਈ ਕਾਨੂੰਨੀ ਸਲਾਹ ਹੋਈ ਸਾਨੂੰ ਦੱਸੋ, ਤਾਂ ਕਿ ਉਹਨਾਂ ਨੂੰ ਪਤਾ। ਇਹ ਆਪਾਂ ਕਹਿ ਦਿੰਦੇ ਨਾ, ਕੋਈ ਕਹਿੰਦਾ ਜੀ ਇਹ ਐਸਆਈ ਰਿਸ਼ਵਤ ਲੈਂਦਾ, ਤਹਿਸੀਲਦਾਰ ਰਿਸ਼ਵਤ ਲੈਂਦਾ, ਉਹ ਕਾਨੂੰਨ ਰਿਸ਼ਵਤ ਲੈਂਦਾ, ਉਹ ਪਟਵਾਰੀ ਰਿਸ਼ਵਤ ਲੈਂਦਾ। ਦਿੰਦਾ ਕਿਹਨੂੰ ਆ? ਦਿੰਦਾ ਕਿਹਨੂੰ ਆ ਜੀ? ਮੈਂ ਪੁਲਿਸ ਮੁਲਾਜ਼ਮਾਂ ਦੇ ਨਾਲ ਮੇਰੀ ਲਿਹਾਜ਼ ਆ, ਮੈਂ ਜਾਂਦਾ ਵੀ ਰਹਿੰਦਾ ਥਾਣੇ ਕੰਮ ਧੰਦੇ। ਕਈ ਵਾਰੀ ਕਹਿ ਦਿੰਦੇ ਜੀ ਐਸਐਸਪੀ ਸਾਹਿਬ ਦਾ ਫੋਨ ਆਇਆ ਵੀ 300 ਬੰਦੇ ਦੀ ਰੋਟੀ ਦਾ ਪ੍ਰਬੰਧ ਕਰੋ, ਮੀਟਿੰਗ ਹੈ ਇੱਥੇ। ਹੁਣ ਤਾਰਾ ਜੀ ਰੋਟੀ ਤੁਸੀਂ ਤਨਖਾਹ ਚੋਂ ਲੈ ਕੇ ਆਉਂਗੇ? ਉਹ ਰੋਟੀ ਕਿੱਥੋਂ ਲੈ ਕੇ ਆਊਗਾ? ਉਹ ਇਹਨਾਂ ਦੇ ਪੈਸੇ ਦੀ ਆਉਂਦੀ ਹੈ ਨਾ, ਸਾਡੀ ਪਬਲਿਕ ਦਾ ਪੈਸਾ ਹੀ ਹੈ ਨਾ। ਤੇ ਜੇ ਉਹ ਅਫਸਰ ਕਹੇ ਬਈ ਕਿਸੇ ਨੂੰ ਰੋਟੀ ਨਹੀਂ, ਕਿਸੇ ਨੂੰ ਚਾਹ ਨਹੀਂ, ਜੋ ਆਪਦਾ ਕੰਮ ਆਪਦਾ ਕਰੋ। ਫਿਰ ਹੋਰ ਸੁਣ ਲਓ, ਜਿਹੜੇ ਚਾਪਲੂਸ ਆ ਜੀ, ਉਹਨਾਂ ਦੇ ਸਵੇਰੇ ਘਰੇ ਡੋਲੂ ਦਾ ਪਾਣੀ ਰੱਖਿਆ ਖਾਨਦਾਨੀ, ਉਹ ਸਾਲੇ ਅੰਗਰੇਜ਼ਾਂ ਤੋਂ ਤੁਰੇ ਆਉਂਦੇ ਆ। ਉਹ ਸਵੇਰੇ ਜਾਂਦੇ ਆ, ਜਿਹੜੇ ਚਮਚੇ ਕਹਦੀਏ ਭੇਡਾਂ ਨਾਲੋਂ, ਉਹ ਜਿੰਨੇ ਵੀ ਮਾੜੇ ਮੋਟੇ ਅਹੁਦੇਦਾਰ ਆ ਇਹਨਾਂ ਦੇ ਜਾਂਦੇ ਆ, ਸਵੇਰੇ ਛਿੱਟੇ ਮਾਰਨ ਲੱਗ ਜਾਂਦੇ ਆ ਵੀ ਐਮਐਲਏ ਸਾਹਿਬ ਤੁਸੀਂ ਤਾਂ ਯਾਰ ਤੁਹਾਡੇ ਨਾਲ ਤਾਂ ਬੰਦਾ ਹੀ ਨਹੀਂ, ਚੇਅਰਮੈਨ ਸਾਹਿਬ ਤੁਹਾਡੇ ਨਾਲ ਤਾਂ ਬੰਦਾ ਹੀ ਨਹੀਂ, ਫਲਾਨਾ ਜੀ ਤੁਹਾਡੇ ਨਾਲ ਤਾਂ ਬੰਦਾ ਨਹੀਂ, ਢੌਂਕਾ ਜੀ ਤੁਹਾਡੇ ਨਾਲ ਤਾਂ ਬੰਦਾ ਹੀ ਨਹੀਂ। ਉਹ ਸਿਰਫ ਇਹ ਹੈ ਜੀ, ਉਹਨਾਂ ਬੰਦਿਆਂ ਨੇ ਪਾਰਟੀ ਦਾ ਤੇ ਪੰਜਾਬ ਦਾ ਬੇੜਾ ਗਰਕ ਕੀਤਾ। ਔਰ ਸਾਡੇ ਮੈਂ ਅੱਜ ਵੀ ਕਹਿਣਾ ਜੀ, ਮੈਂ ਦਾਅਵੇ ਨਾਲ, ਮੇਰੇ ਤੋਂ ਕਿਸੇ ਅਫਸਰ ਨੇ ਰਿਸ਼ਵਤ ਨਹੀਂ ਲਈ ਕਦੇ।
ਮੈਂ ਕਿਵੇਂ ਕਹਦਾ? ਮੈਂ ਥਾਣੇ ਦੇ ਵਿੱਚ ਮੈਂ ਬਾਹਲਾ ਨਹੀਂ ਕਹਿੰਦਾ, ਮੈਂ 50 ਰਾਜੀਨਾਮੇ ਥਾਣੇ ਦੇ ਵਿੱਚ ਗਿਆ ਹੋਊਂਗਾ, ਮੇਰੇ ਤੋਂ ਕਿਸੇ ਨੇ ਪੈਸਾ ਨਹੀਂ ਮੰਗਿਆ। ਮੈਂ ਹੋ ਸਕਦਾ ਮੈਂ ਕਿਤੇ ਕਹਦਾ ਹੋਵੇ ਵੀ ਯਾਰ ਕੋਈ ਨਹੀਂ ਚਾਹ ਪਾਣੀ ਕਰ ਦਾਂਗੇ, ਢੱਲਾ ਸਾਹਿਬ ਕੋਈ ਨਹੀਂ ਯਾਰ ਜੇ ਵੱਡਾ ਕੰਮ ਲਾਵਾਂਗੇ, ਹੱਸ ਕੇ ਕਹਿ ਦਿੰਦੇ ਆ। ਇਹ ਕਹਿੰਦੇ ਜੀ ਆਉਂਦੇ ਸਾਰ ਸਾਡੇ ਜੈਤੋ 'ਚ ਕੀ ਹੋਇਆ ਸੀਗਾ, ਇੱਕ ਸੀਗਾ ਸ਼ਾਇਦ ਐਸਆਈ ਸੀਗਾ ਜੀ, ਕਿ ਉਹਨੂੰ ਬੰਦਾ ਭੇਜ ਕੇ ਕਿ ਜੀ ਰਿਸ਼ਵਤ ਫੜ ਲਈ ਇਹਨੇ, ਉਦੋਂ ਬਾਅਦ ਰਿਸ਼ਵਤ ਰੁਕ ਗਈ। ਫਿਰ ਤਾਰਾ ਜੀ ਨਸ਼ੇ ਦੀ ਗੱਲ ਹੋਈ ਸੀਗੀ, ਤੁਸੀਂ ਜੈਤੋ ਤੇ ਰਹਿਣ ਵਾਲੇ ਹੋ, ਆ ਮੇਰੇ ਵੀਰ ਲਗਭਗ ਸਾਰੇ ਜੈਤੋ ਦੇ ਖੜੇ ਆ, ਸਹੁੰ ਖਾ ਕੇ ਕਹਿ ਦੇਣਾ ਨਸ਼ਾ ਬੰਦ ਹੋ ਗਿਆ ਜੈਤੋ 'ਚ। ਮੈਂ ਚੱਲਦਾ ਜੀ, ਮੇਰਾ ਘਰ ਜੈਤੋ ਪਿੰਡ 'ਚ ਆ ਤੇ ਮੇਰੀ ਦੁਕਾਨ 2 ਕਿਲੋਮੀਟਰ ਤੇ 1 ਪੁਆਇੰਟ ਉੱਤੇ ਪੈਂਦੀ ਆ। ਮੈਂ ਸੁਬਾਹ ਆਉਣਾ, ਸਭ ਤੋਂ ਪਹਿਲਾਂ ਪੁਲਿਸ ਸਟੇਸ਼ਨ ਦੇ ਕੋਲੇ ਇੱਕ ਛਤਰੀ ਆ, 20 ਮੁੰਡੇ ਸਵੇਰੇ ਖੜਦੇ ਆ ਜੀ ਨਸ਼ਾ। ਉਸ ਤੋਂ ਬਾਅਦ ਬੱਸ ਸਟੈਂਡ ਦੇ ਉੱਤੇ ਨਾਲ ਦੁਕਾਨਾਂ, ਜਿਹੜਾ ਸ਼ੈੱਡ ਆ, ਸ਼ੈੱਡ ਤੇ 6 ਵਜੇ ਤੋਂ ਲੈ ਕੇ 9 ਵਜੇ ਤੱਕ ਗੋਲੀਆਂ ਦਾ ਲੈਣ ਦੇਣ ਹੁੰਦਾ। ਨਹਿਰੂ ਪਾਰਕ ਆ, ਦਾਣਾ ਮੰਡੀ ਆ, ਸਟੇਡੀਅਮ ਆ, ਪਲੇਟੀ ਆ, ਕੇਲਿਆਂ ਵਾਲੀ ਫੈਕਟਰੀ ਆ, ਵਾਲਮੀਕ ਕਲੋਨੀ ਆ, ਸਾਰੇ ਤਾਂ ਨਸ਼ੇ ਦਾ ਕਾਰੋਬਾਰ ਹੁੰਦਾ। ਹੋਰ ਸੁਣ ਲਓ, ਆ ਛੱਜ ਘਾਲਾ ਮਹੱਲੇ ਦੇ ਨਾਲ ਇੱਕ ਨਵੀਂ ਆਬਾਦੀ ਆ, ਮੇਰੇ ਵੱਡੇ ਬਾਈ ਜੀ ਦਾ ਘਰ ਆ। ਮੈਂ 20 ਮੁੰਡੇ ਉੱਥੇ 20 ਮੁੰਡਿਆਂ ਨੂੰ ਘੱਟੋ ਘੱਟ ਕਿਹਾ, ਮੈਂ ਕਿਹਾ ਨਾ ਪੁੱਤ ਐਂ ਨਾ ਲਾਇਆ ਕਰੋ ਯਾਰ, ਬਾਂਹ ਫੜ ਕੇ ਤੁਰੇ ਜਾਂਦੇ, ਟੀਕਾ ਲਾਉਂਦੇ ਜਾਂਦੇ ਆ ਜੀ, ਕਿਹਨੇ ਰੋਕੇ ਆ? ਹੁਣ ਕਹਿੰਦੇ ਜੀ ਪੁਲਿਸ, ਪੁਲਿਸ ਕੱਲੀ ਕੀ ਕਰੂਗੀ ਯਾਰ? ਤੁਸੀਂ ਮੰਨ ਲਓ ਇੱਥੇ ਹੁੰਦਾ ਨਹੀਂਗਾ। ਹੁਣ ਪੁਲਿਸ ਨੇ ਚਿੱਟੇ ਵਾਲਾ ਫੜ ਲਿਆ, ਜ਼ਮਾਨਤੀ ਆ ਮੇਰੇ ਅੱਗੇ ਪਹਿਲਾਂ ਤਿਆਰ ਖੜਾ ਹੁੰਦਾ ਜੇਬ 'ਚ ਆਪਣੇ ਪੈਸੇ ਪਾ ਕੇ ਵੀ ਕੋਈ ਨਹੀਂ ਨੰਬਰ ਵੀ ਲਿਆਂਦੇ, ਚਲੋ ਜ਼ਮਾਨਤ ਕਰਾਉਣੇ ਆ। ਪੁਲਿਸ ਕੀ ਕਰੂਗੀ? ਪੁਲਿਸ ਕਿਹਨੂੰ ਬਚਾਊਗੀ? ਇਹ ਰੋਕਣਾ ਸਰਕਾਰਾਂ ਨੇ ਆ। ਤੁਹਾਡੇ ਅੱਗੇ ਹੋਰ ਦੱਸ ਦਿੰਦਾ, ਟਰੱਕ ਯੂਨੀਅਨ ਦੇ ਵਿੱਚ ਸੇਵੇ ਵਾਲੇ ਪਿੰਡ ਦਾ ਇੱਕ ਵਿਧਵਾ ਮਾਂ ਦਾ 14 ਸਾਲ ਦਾ ਮੁੰਡਾ ਟੀਕਾ ਲਾ ਕੇ ਮਰਿਆ ਸੀ, ਤੇ ਟਰੱਕ ਯੂਨੀਅਨ ਦੇ ਸਾਹਮਣੇ ਦਫ਼ਤਰ ਕਿਹਦਾ? ਸਾਡੇ ਐਮਐਲਏ ਸਾਹਿਬ ਦਾ। ਅੰਗੀਠਾ ਸਾਹਿਬ ਗੁਰਦੁਆਰੇ ਦੇ ਬਾਥਰੂਮਾਂ ਦੇ ਵਿੱਚੋਂ ਮੈਂ ਚਿੱਟੇ ਵਾਲੇ ਕਈ ਵਾਰੀ ਭੱਜਦੇ ਵੇਖੇ ਟੀਕੇ ਲਾ ਕੇ। ਜੈਤੋ ਗੰਗਸਰ ਗੁਰਦੁਆਰਾ ਸਾਹਿਬ ਦੇ ਨਾਲ ਟੱਲਾ ਜੀ ਬਾਬਾ ਜੀ ਦਾ ਡੇਰਾ ਉਹਨਾਂ ਦਾ, ਉੱਥੇ ਕਿੰਨੇ ਮੁੰਡੇ ਮਰ ਚੁੱਕੇ ਆ। ਪਾਰਕ ਦੇ ਨਾਲ ਇੱਕ ਸਾਡੇ ਬਿਜਲੀ ਬੋਰਡ ਦੇ ਪੁਰਾਣੇ ਕੁਆਟਰ ਆ ਜੀ, ਉਹਨਾਂ ਦੇ ਵਿੱਚੋਂ 4 ਲਾਸ਼ਾਂ ਤਾਂ ਮੈਂ ਚੁਕਾਈਆਂ ਜੀ ਮੁੰਡਿਆਂ ਦੀਆਂ, ਜਿਹੜੇ ਕਿ ਟੀਕੇ ਲਾ ਕੇ ਮਰੇ ਆ। ਨਸ਼ਾ ਕਿੱਥੇ ਬੰਦ ਹੋ ਗਿਆ? ਨਸ਼ਾ ਬੰਦ ਕਿਹਨੇ ਕਰਨਾ? ਪੁਲਿਸ ਨੂੰ ਕੀ ਕਹਿੰਦੇ ਆ ਜਾਂ ਗੇੜਾ ਲਾਇਆ ਯਾਰ। ਮੁਲਾਜ਼ਮ ਕਿਤੇ ਨਾ ਕਿਤੇ ਦੇਖੋ ਜੀ, ਮੁਲਾਜ਼ਮ ਵੀ ਆਪਦਾ ਕਹਿੰਦੇ ਨਾ ਆਪਦਾ ਮਾਸ ਬਚਾਉਂਦੇ ਆ। ਜੈਤੋ ਦੇ ਵਿੱਚ ਮੇਰੇ ਲਗਭਗ 2-3 ਮੁਲਾਜ਼ਮ ਜਿਹੜੇ 4 ਯਾਦ ਆ, ਜਿਹੜੇ ਕਿ ਆਪਦੀਆਂ ਨੌਕਰੀਆਂ ਤੋਂ 4 ਸਾਲ ਪਹਿਲਾਂ ਰਿਟਾਇਰਮੈਂਟ ਲੈ ਗਏ। ਉਹ ਕਹਿੰਦੇ ਯਾਰ ਅਸੀਂ ਕੀ ਲੈਣਾ ਸਿਸਟਮ ਤੋਂ। ਉਹ ਸਰਕਾਰਾਂ, ਉਹ ਅਕਾਲੀਆਂ ਵੇਲੇ ਵੀ ਸੀਗੇ, ਉਹ ਕਾਂਗਰਸ ਵੇਲੇ ਵੀ ਸੀਗੇ, ਅੱਜ ਕਿਉਂ ਭੱਜ ਗਏ ਉਹ ਛੱਡ ਕੇ? ਉਹਨਾਂ ਨੂੰ ਪਤਾ ਲੱਗ ਗਿਆ ਵੀ ਮੰਗ ਮੋਟੀ ਆ, ਸਾਡੇ ਪੱਲੇ ਹੈ ਨਹੀਂ ਕੁਛ। ਹੁਣ ਤਨਖਾਹ ਜਦੋਂ ਤਾਂ ਰਾਈ ਤੁਹਾਨੂੰ ਮੈਂ ਦੇ ਨਹੀਂ ਸਕਦਾ, ਮੈਂ ਤਾਂ ਇਹਨਾਂ ਤੋਂ ਖੋਹ ਕੇ ਦਊਂਗਾ, ਉਹ ਤੁਸੀਂ ਲੈਣਾ ਤਾਂ ਲੈ ਲਓ। ਉਹ ਕੰਮ ਆ ਜੀ। ਬਸ ਸਿਰੇ ਦੀ ਗੱਲ ਇਹ ਆ ਜੀ, ਭਗਵੰਤ ਮਾਨ ਨੇ 92 ਦੇ ਵਿੱਚੋਂ ਕਿਸੇ ਦੇ ਇੱਕ ਤੇ ਕਾਰਵਾਈ ਨਹੀਂ ਕੀਤੀ। ਨਿਰੇ ਦਾ ਪੂਰਾ ਸਿਰਫ ਮੁਲਾਜ਼ਮਾਂ ਨੂੰ ਭੰਡੀ ਜਾਂਦਾ, ਆਓ ਰਿਸ਼ਵਤਖੋਰ ਇੰਨੇ ਫੜ ਲਏ, ਇੰਨੇ ਫੜ ਲਏ। ਉਹਦੇ ਮੰਨੂ ਜਿੱਦੇ ਆਪਦੇ ਸਾਈਕਲਾਂ ਤੇ ਜਾਣ ਵਾਲਿਆਂ ਤੋਂ 60-60 ਲੱਖ ਦੀਆਂ ਗੱਡੀਆਂ ਦੇ ਮਾਲਕ ਬਣ ਕੇ ਜਿਹਦੇ ਉਹਨਾਂ ਦੀ ਜਾਂਚ ਕਰੂਗਾ। ਬਹੁਤ ਬਹੁਤ ਧੰਨਵਾਦ।
ਮਨਿੰਦਰ ਜੀ ਤੇਰੀ ਸੋਚ ਤੇ, ਮਨਿੰਦਰ ਜੀ ਤੇਰੀ ਸੋਚ ਤੇ, ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕ ਮਨਿੰਦਰ ਦੱਬੋਗੇ, ਹਜ਼ਾਰ ਮਨਿੰਦਰ ਪੈਦਾ ਹੋਣਗੇ।
Balkar Sidhu ਐਮਐਲਏ ਆਪਦਾ ਮੁਰਦਾਬਾਦ, ਮੁਰਦਾਬਾਦ,
ਪਰਚਾ ਜਿਹੜਾ ਕੀਤਾ ਗਿਆ, ਉਹ ਤੇ ਕਿਵੇਂ ਦੇਖਦੇ ਹੋ?
ਪਰਚਾ ਜੀ ਬਹੁਤ ਮਾੜੀ ਇੱਥੋਂ ਦੀ ਆਪ ਸਰਕਾਰ ਦੀ ਬਲਕਾਰ ਦੇ ਵਿੱਚ ਆ ਕੇ ਬਹੁਤ ਮਾੜਾ ਕੀਤਾ। ਜਿਹੜਾ ਇੱਥੋਂ ਲੋਕਤੰਤਰ ਦਾ, ਜਿਹੜੀ ਲੋਕਾਂ ਦੀ ਆਵਾਜ਼ ਹੈ, maninderjeet sidhu ਜਿਹੜਾ ਕਿਸੇ ਦਬਣ ਵਾਲਾ ਨਹੀਂ, ਵਿਕਣ ਵਾਲਾ ਨਹੀਂ, ਝਿਬਣ ਵਾਲਾ ਨਹੀਂ, ਜਿਹੜੇ ਉਹਦੇ ਤੇ ਪਰਚਾ ਕੀਤਾ ਗਿਆ, ਇਹ ਸਰਕਾਰ ਨੂੰ ਅਸੀਂ ਬੇਨਤੀ ਇਹਨੂੰ ਦੱਸਣਾ ਚਾਹੁੰਦੇ ਆ, ਇਹ ਪਰਚਾ ਜਲਦੀ ਤੋਂ ਜਲਦੀ ਰੱਦ ਕਰੇ। ਇਹ ਪਰਚਾ ਉਹ balkar Sidhu ਤੇ ਇਹਨਾਂ ਦੇ ਐਮਐਲਏ ਤੇ ਹੋਣਾ ਚਾਹੀਦਾ ਹੈ, ਜਿਹੜੇ ਇੱਥੋਂ ਦੀ ਸਰਕਾਰ ਕਹਿੰਦੀ ਹੈ ਅਸੀਂ ਹਜ਼ਾਰ ਹਜ਼ਾਰ ਰੁਪਏ ਇਹਨਾਂ ਔਰਤਾਂ ਨੂੰ ਦੇਣਾ ਹੈ।
ਜਿਹੜੇ ਉਹ ਦੇਖੋ, ਇਹ ਕਹਿੰਦੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੇ ਇਹ ਔਰਤਾਂ ਵਾਸਤੇ ਇਹਨਾਂ ਦੀ ਸੋਚ ਕੀ ਹੈ? ਇਹ ਦੇਖੋ ਕਿੱਡੀ ਭੈੜੀ ਮਾਨਸਿਕਤਾ ਹੈ balkar Sidhu ਦੀ।
ਇਹ ਸਾਡੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਉਹ ਭਰਾਵੋ, ਆ ਜਿਹੜੇ ਤੁਸੀਂ ਇੱਥੇ ਲਿਆਂਦੇ ਆ, ਇਹ ਤੁਹਾਡੇ 1000 ਰੁਪਏ ਦੀ ਝਾਕ ਨਾ ਕਰੋ।
ਤੇ ਹਜੇ ਵੀ ਸਮਝ ਲਓ।
ਇਹ ਤੁਸੀਂ ਇਹਨਾਂ ਤੋਂ ਆਪਦੇ ਘਰ ਬਾਰਾਂ ਵਾਲਿਆਂ ਨੂੰ ਬਚਾ ਲਓ ਇਹਨਾਂ ਨੂੰ। ਜਿਹੜੇ ਹਿਸਾਬ ਦੀ ਉਹਦੀ ਬੋਲ ਬਾਣੀ ਆ ਇਹਨਾਂ ਦੇ ਐਮਐਲਏਆਂ ਦੀ, ਆ ਜਿੱਥੋਂ ਤੋਂ ਲੈ ਕੇ ਵੇਖ ਲਓ ਉਹਨਾਂ ਦੇ ਜਿੰਨੇ ਐਮਐਲਏ ਆ, ਸਾਰੇ 92 ਦੇ ਵਿੱਚੋਂ 70 72 ਦੇ ਉੱਤੇ ਜਿਨ੍ਹਾਂ ਦੇ ਰੇਪ ਦੇ ਕੇਸ ਚੱਲਦੇ ਆ।
ਕਿਵੇਂ ਦੇਖਦੇ ਹੋ? ਇੱਕ ਪਾਸੇ ਸਰਕਾਰ ਕਹਿੰਦੀ ਸੀ ਵੀ ਝੂਠੇ ਪਰਚੇ ਸਾਡੀ ਸਰਕਾਰ ਦੇ ਵਿੱਚ ਨਹੀਂ ਹੋਣੇ, ਅਕਾਲੀ ਕਾਂਗਰਸੀਆਂ ਨੇ ਬਹੁਤ ਕਰ ਲਏ।
ਇਹ ਸਰਕਾਰ, ਇਹ ਮੋਦੀ ਦੀ ਬੀ ਪਾਰਟੀ ਹੈ, ਇਹ ਲੋਕਾਂ ਨੂੰ ਮਾਰਨ ਵਾਲੀਆਂ ਸਰਕਾਰ ਹੈ। ਇਹ ਅਸੀਂ ਪਹਿਲਾਂ ਜਥੇਬੰਦੀ ਨੇ ਕਿਹਾ ਸੀ, ਅਸੀਂ ਆਖਿਆ ਸੀ ਇਹ ਭੁਲੇਖਾ ਨਾ ਮੰਨਿਓ ਵੀ ਇਹ ਕੇਂਦਰ ਦੀ ਸਰਕਾਰ ਨੂੰ 21 ਨਿਕਲੂਗੀ। ਆਹ ਲੋਕਾਂ ਨੂੰ ਅੱਜ ਦੱਸਦੇ ਆ, ਉਹ ਦੱਸਦੇ ਅਸੀਂ ਤੁਹਾਡੇ ਆਪ ਦੀ ਜਿਹੜੀ ਸਰਕਾਰ ਆ, ਤੁਹਾਡੀ ਲੋਕਾਂ ਦੀ ਸਰਕਾਰ ਆ। ਇੱਥੋਂ ਤੱਕ ਜਿਹੜਾ ਸਾਡੇ ਘਰ ਵਾਲੇ ਸਾਡੇ ਪਰਿਵਾਰਾਂ ਨੂੰ ਇਹੋ ਜਿਹਾ ਸ਼ਬਦ ਬੋਲਿਆ, ਅਸੀਂ ਇੱਥੇ ਮੀਡੀਆ ਦੇ ਮੂਹਰੇ, ਕੈਮਰੇ ਮੂਹਰੇ ਬੋਲ ਕੇ ਨਹੀਂ ਦੱਸ ਸਕਦੇ।
ਜਿਵੇਂ ਤੁਸੀਂ ਕਿਹਾ ਇਹਨਾਂ ਦੇ ਐਮਐਲਏ ਤੇ ਕਈ ਪਰਚੇ ਦਰਜ ਹੈ ਜਾਂ ਕਈ ਮਾਮਲੇ ਆ, ਉਹਨਾਂ ਦੇ ਪਰਚੇ ਦਰਜ ਕਿਉਂ ਨਹੀਂ ਹੁੰਦੇ?
ਉਹਨਾਂ ਦੇ ਪਰਚੇ ਹੁੰਦੇ ਇਹਨਾਂ ਦੇ ਕੋਈ ਗੱਲ ਨਹੀਂ, ਇਹ ਆਪ ਤਾਂ ਨਹੀਂ ਕਰ ਰਹੇ, ਪਰ ਇਹਨਾਂ ਨੂੰ ਆ ਲੋਕ ਦੱਸ ਦੇਣਗੇ। ਆ ਜਿਹੜਾ ਲੋਕਾਂ ਦਾ ਭੀੜ ਆ, ਜਿਹੜਾ ਲੋਕਾਂ ਦਾ ਆਵਾਮ ਹੈ, ਇਹ ਦੱਸ ਦੂ ਜਿਹੜੇ ਲੋਕਾਂ ਨੇ ਇਹਨਾਂ ਨੂੰ 92 ਦੇ
ਠੋਕ ਕੇ।
ਜੀ।